ਉਸ ਦਿਨ ਤੋਂ ਆਪਣਾ ਤਨ ਮਨ ਧਨ ਸੌਂਪ ਗੁਰ ਕੋ ਹੁਕਮ ਮੰਨਿਆ ਪਾਈ। ਇਹ ਮਹਾਰਾਜ ਦੀ ਕਿਰਪਾ ਨਾਲ ਸਾਰਾ ਕੁਝ ਹੀ ਸਮਰਪਿਤ ਹੋ ਗਿਆ ਸੀ। ਜਦੋਂ ਆਪਾਂ ਹੁਣ ਇਹ ਸੇਵਾ ਦੇ ਵਿੱਚ ਪੈਰ ਪਾ ਲਿਆ ਤੇ ਫਿਰ ਆਪਣਾ ਹੋਰ ਕਿਸੇ ਦੀ ਸਮਾਂ ਨਹੀਂ। ਸਵੇਰੇ ਤਕਰੀਬਨ ਆਪਾਂ ਕਹਿ ਲਈਏ ਵੀ 3-4 ਵਜੇ ਤੋਂ ਇਹ ਸੇਵਾ ਆਰੰਭ ਹੋ ਜਾਂਦੀ ਆ। ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ। ਬਸ ਹੁਣ ਤਾਂ ਇਹ ਗੱਲ ਸੀ ਵੀ ਹੁਣ ਤਾਂ ਜੋ ਮਰਜ਼ੀ ਹੋ ਜੇ, ਪਾਤਸ਼ਾਹ ਜੀ ਨਾ ਰੁੱਸਣ, ਗੁੱਸੇ ਨਾ ਹੋਣ, ਬਾਕੀ ਕੋਈ ਗੱਲ ਨਹੀਂ। ਅਤੇ ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ। ਇਹਦੇ ਵਿੱਚ ਕੋਈ ਜਾਤ ਪਾਤ ਦੀ ਨਿਗਾਹ ਨਾਲ ਨਹੀਂ ਵੇਖਿਆ ਜਾਂਦਾ। ਕਈ ਪਿੰਡਾਂ ਦਾ ਵੀ ਸਾਥ ਆਪਾਂ ਨੂੰ, ਜੋ ਇੱਕ ਇੱਕ ਦਿਨ ਦੀ ਸੇਵਾ ਵੀ ਆਪਾਂ ਨੂੰ ਮਹੀਨੇ 'ਚ ਤਿਆਰ ਕਰਕੇ ਦੇ ਦਿੰਦੇ ਨੇ। ਰਲ ਮਿਲ ਕੇ ਭਾਵੇਂ ਰਾਸ਼ਨ ਦੇ ਰੂਪ ਵਿੱਚ ਸੇਵਾ ਕਰਨ, ਭਾਵੇਂ ਆਪਾਂ ਨੂੰ ਤੁਹਾਨੂੰ ਪਤਾ ਵੀ ਹਰ ਰੋਜ਼ ਲੰਗਰ ਤਿਆਰ ਹੋਣਾ ਤੇ ਤਕਰੀਬਨ 2000 ਇਨਸਾਨਾਂ ਦਾ ਆਪਣਾ ਟਾਰਗੇਟ ਹੁੰਦਾ ਡੇਲੀ ਦਾ। ਇਹ ਕਦੋਂ ਵੀ ਵੱਧ ਕੇ 3000 4000 ਤੇ ਵੀ ਜਾ ਸਕਦਾ, ਉਹ ਕੋਈ ਪਤਾ ਨਹੀਂ ਸਮੇਂ ਦਾ। ਹਰ ਰੋਜ਼ ਤਕਰੀਬਨ ਆਪਾਂ ਦੇਖੋ 2-2.5 ਕੁਆਂਟਲ ਦਾ ਦੁੱਧ ਹੀ ਵਰਤਾਉਣਾ ਤੇ 1.5 ਕੁਆਂਟਲ ਆਟੇ ਦਾ ਪ੍ਰਸ਼ਾਦਾ ਪੱਕਣਾ, 1.5 ਕੁਆਂਟਲ ਦਾਲ, 1.5 ਕੁਆਂਟਲ ਖਿਚੜੀ।